ਸਸ਼ਿਕਾ ਮੈਂ ਗੁਪਿਕ ਕੋਰ ਤੇ ਅੱਜ ਅਸੀਂ ਗੱਲ ਕਰਾਂਗੇ ਇੱਕ ਬਹੁਤ ਹੀ ਖਾਸ ਮੁੱਦੇ ਦੇ ਜੋ ਕਿ ਪਿਛਲੇ ਦਿਨੀ ਹੁਸ਼ਿਆਰਪੁਰ ਦੇ ਵਿੱਚ ਇੱਕ 4 ਸਾਲ ਦੇ ਮਾਸੂਮ ਦੇ ਨਾਲ ਦਰਿੰਦਗੀ ਤੇ ਉਸ ਦਾ ਦਰਿੰਦਗੀ ਕਰਨ ਤੋਂ ਬਾਅਦ ਉਸ ਦਾ ਕਤਲ ਕੀਤਾ ਗਿਆ ਸੀ ਇੱਕ ਪਰਵਾਸੀ ਮਜ਼ਦੂਰ ਦੇ ਵੱਲੋਂ ਸੋ ਮਜ਼ਦੂਰ ਦੇ ਵੱਲੋਂ ਕਟਿਆ ਕਰਤੂਤ ਕੀਤੀ ਗਈ ਜਿਸ ਤੋਂ ਬਾਅਦ ਵਕ ਵਕ ਪਿੰਡਾਂ ਦੇ ਵਿੱਚ ਪਿੰਡ ਦੀਆਂ ਪੰਚਾਇਤਾਂ ਨੇ ਕਹਿ ਲੋ ਲੋਕਾਂ ਨੇ ਕਹਿ ਲੋ ਵੀ ਮਤੇ ਪਉਣੇ ਪਾਸ ਕਰਤੇ ਕਿ ਜਿਹੜੇ ਪ੍ਰਵਾਸੀ ਲੋਕ ਨੇ ਉਹਨਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਣਾ ਸੋ ਜਥੇਬੰਦੀਆਂ ਵੀ ਅੱਗੇ ਆਈਆਂ ਨੇ ਉਸ 마ਸੂਮ ਨੂੰ ਇਨਸਾਫ ਦਿਵਾਉਣ ਦੇ ਵਿੱਚ ਤੇ ਅੱਜ ਵੀ ਆਪਾਂ ਇਸ ਖਾਸ ਟੌਪਿਕ ਤੇ ਗੱਲਬਾਤ ਕਰਾਂਗੇ ਤਾਂ ਮੇਰੇ ਨਾਲ ਪੰਡਤ ਜੀ ਮੌਜੂਦ ਨੇ ਸੋ ਸਰ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਨਮਸਕਾਰ ਅਦਾਬ ਜੀ ਆ ਸਰ ਜਿਵੇਂ ਕਿ ਉਹ 4 ਸਾਲ ਦਾ 마ਸੂਮ ਬੱਚਾ ਸੀ ਤਾਂ ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਅਜਹੀ ਇੱਕ ਨੌਂਦੀ ਹਰਕਤ ਕੀਤੀ ਗਈ ਹੈ ਕਿ ਤੁਹਾਨੂੰ ਲੱਗਦਾ ਹੈ ਕਿ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਣਾ ਚਾਹੀਦਾ ਦੇਖੋ ਜੀ ਇਹਦੇ ਨਾਲ ਜਿਵੇਂ ਇੱਕ ਸਿੱਕੇ ਦੇ ਦੋ ਪਹਿਲੂ ਹਨਾ ਉਹ ਚੀਜ਼ ਆ ਪਹਿਲਾ ਨੰਬਰ ਤਾਂ ਜਿਹੜੇ ਬੰਦੇ ਨੇ ਹਰਕਤ ਕੀਤੀ ਆ ਯਾਨੀ ਇਹ ਦੇਖ ਲਓ ਵੀ ਉਹ ਹਰਕਤਾ ਆਪਣੇ ਵੀ ਬੱਚੇ ਨੇ ਹਨਾ ਆਪਣਾ ਹੀ ਪਰਿਵਾਰ ਆਪਣੇ ਆਲੇ ਦਲੇ ਵੀ ਪ੍ਰਵਾਸੀ ਰਹਿੰਦੇ ਨੇ ਪਹਿਲਾਂ ਤਾਂ ਉਹਨੂੰ ਸਾਡੀ ਜਿਹੜੀ ਸੋਚ ਆ ਵੀ ਬੰਦੇ ਨੂੰ ਚਰਾਏ ਤੇ ਖੜਾ ਕੇ ਫਾਂਸੀ ਦੇਣੀ ਚਾਹੀਦੀ ਆ ਪਰ ਉਥੇ ਇੱਕ ਏ ਵੀ ਆ ਵੀ ਜੇ ਬੰਦਾ ਇੱਕ ਗਲਤੀ ਕਰਦਾ ਉਹਦੇ ਲਈ ਤਾਂ ਸਾਰੇ ਜ਼ਿੰਮੇਵਾਰ ਨਹੀਂ ਮੰਨੇ ਜਾ ਸਕਦੇ ਦੇਖੋ ਆਪਣੇ ਵੀ ਬੰਦੇ ਜੁਪੀ 'ਚ ਬੈਠੇ ਨੇ ਬਿਹਾਰ 'ਚ ਬੈਠੇ ਨੇ ਤੇ ਬਾਹਰ ਕੈਨੇਡਾ ਅਮਰੀਕਾ 'ਚ ਵੀ ਨੇ ਮੰਨ ਲਓ ਹੁਣ ਜੇ ਕੋਈ ਪੰਜਾਬੀ ਬਾਹਰੇ ਕੋਈ ਗਲਤੀ ਕਰਦਾ ਤਾਂ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਵੀ ਆ ਨਾ ਵੀ ਬਾਹਰ ਆ ਹੋਇਆ ਬਾਹਰ ਤਾਂ ਉਹਦੇ ਲਈ ਇਹ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਸਾਰੇ ਪੰਜਾਬੀ ਜ਼ਿੰਮੇਵਾਰ ਹੋਵਾਂਗੇ ਹੁਣ ਦੇਖੋ ਅੱਜ ਆਪਾਂ ਪਰਵਾਸੀਆਂ ਨੂੰ ਬਾਹਰ ਕੱਢ ਰਹੇ ਆ ਤਾਂ ਇੱਥੇ ਪਹਿਲਾਂ ਆਪਾਂ ਨੂੰ ਸਟਰੋਂਗ ਹੋਣਾ ਪਊਗਾ ਕੰਮ ਕੌਣ ਕਰੂਗਾ ਹਾਂ ਜਾਂ ਤਾਂ ਉਹ ਵੀ ਵੀ ਜੇਕਰ ਵੀ ਪਹਿਲਾਂ ਆਪਾਂ ਆਪਣਾ ਕੰਮ ਕਰਨਾ ਸਿੱਖੋ ਹੁਣ ਮੂਰੇ ਦੇਖੋ ਆਪਣੇ ਜੀਰੀਆ ਆ ਇਹਦੇ ਵੀ ਤੁਸੀਂ ਇੱਕ ਚੀਜ਼ ਲੱਗ ਦੇਖੋ ਲੋਕ ਲੌਕਡਾਊਨ ਵੇਲੇ ਦਾ ਹੀ ਟਾਈਮ ਲਾ ਲਓ ਤਾਂ ਆਪਣੇ ਪੰਜਾਬੀ ਨੇ ਕੰਮ ਨਹੀਂ ਕਰਿਆ ਗਾਮ ਪ੍ਰਵਾਸੀ ਕਰਿਆ ਪੰਜਾਬ ਦੇ ਵਿੱਚ ਆਪਣੇ ਬੱਚੇ ਬਾਹਰ ਜਾ ਕੇ ਕੰਮ ਕਰਦੇ ਨੇ ਨਾ ਕਿ ਉਰੇ ਪਰ ਅਸੀਂ ਦੇ ਵਿੱਚ ਪ੍ਰਵਾਸੀ ਦਾ ਹੱਕ ਨਹੀਂ ਲੈ ਰਹੇ ਵੀ ਬਦ ਪੱਕ ਪੂਰੇ ਆ ਅਸੀਂ ਇਹ ਕਹਿ ਰਹੇ ਆ ਵੀ ਦੇਖੋ ਪ੍ਰਵਾਸੀਆਂ ਮੇਨਾ ਨਾ ਤਾਂ ਆਪਣਾ ਸਰਨਾ ਨਾ ਪ੍ਰਵਾਸੀਆਂ ਨੂੰ ਆਪਣੇ ਮਨਾ ਸਰੇ ਠੀਕ ਹੈ ਅੱਜ ਆਪਾਂ ਉਹਨਾਂ ਨੂੰ ਕੱਢਾਂਗੇ ਕੱਲ ਨੂੰ ਜੁਪੀ ਬਿਹਾਰ ਤੋਂ ਆਪਾਂ ਨੂੰ ਕੱਢਣਗੇ ਆਪਣੇ ਵੀ ਲੋਕ ਬੈਠੇ ਨੇ ਤੇ ਹੁਣ ਆਪਾਂ ਜੇਕਰ ਬਿਹਾਰ ਦੀ ਗੱਲ ਕਰੀਏ ਉੱਥੇ ਆਪਣਾ ਆਪਣੇ ਸਿੱਖ ਧਰਮ ਦਾ ਜਾਨੀ Hindu ਧਰਮ ਦਾ ਵੀ ਆ ਸਿੱਖ ਧਰਮ ਦੇ ਕਹੋਗੇ ਹਿੰਦੂ ਦੀ ਚੱਦਦੇ ਆ ਨਾ ਆਪਣੇ ਗੁਰੂਆਂ ਦਾ ਜਨਮ ਹੋਇਆ ਕਾਨੂੰਨ ਕਹਿੰਦੇ ਕਿ ਤੁਸੀਂ ਉਰੇ ਨਾ ਹਮ ਇੱਕ ਦੇਸ਼ ਆ ਇਸ ਲਈ ਹਾਂ ਅਸੀਂ ਇਹ ਕਹਨੇ ਆ ਵੀ ਜਿਹਨੇ ਹਰਕਤ ਕਰੀ ਉਹਨੂੰ ਫਾਂਸੀ ਮਿਲਣੀ ਚਾਹੀਦੀ ਆ ਤੇ ਉਹ ਫਾਂਸੀ ਤੋਂ ਦੇਖ ਕੇ ਹੋਰ ਬੰਦੇ ਸचेत ਰਹਿਣ ਤੇ ਪਿੰਡਾਂ ਦੇ ਵਿੱਚ ਮਤੇ ਪਾਏ ਜਾਣੇ ਚਾਹੀਦੇ ਨੇ ਸ਼ਹਿਰਾਂ ਦੇ ਵਿੱਚ ਵੀ ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਜ਼ਰੂਰੀ ਹੈ ਠੀਕ ਹੈ ਆਧਾਰ ਕਾਰਡ ਚੈੱਕ ਕਰੋ ਤੇ ਵੈਰੀਫਿਕੇਸ਼ਨ ਕਰਾ ਕੇ ਕੋਈ ਵੀ ਮਕਾਨ ਕਰਾਇਤੇ ਦਿੰਦਾ ਉਹ ਚੀਜ਼ਾਂ ਤੇ ਬਾਕੀ ਤੁਸੀਂ ਇੱਕ ਗੱਲ ਹੋਰ ਨੋਟ ਕਰੋ ਵੀ ਅੱਜ ਕੱਲ ਕੀ ਹੁੰਦਾ ਪ੍ਰਵਾਸੀ ਆਉਂਦਾ ਬਾਹਰੋਂ ਕ੍ਰਾਈਮ ਕਰਕੇ ਆਉਂਦਾ ਝੂਬੀ ਪਾ ਕੇ ਰਹਿਣ ਲੱਗ ਜਾਂਦਾ ਠੀਕ ਹੈ ਤੇ ਆਪਣੇ ਲੋਕੀ ਨੇ ਜਿਨ੍ਹਾਂ ਨੂੰ ਵੋਟ ਦੀ ਲੋੜ ਆ ਉਹ ਵੋਟ ਬਣਾ ਕੇ ਤੁਰਦੇ ਲੱਗਦੇ ਨੇ ਕੋਈ ਨਾ ਉਹ ਜਿਆਦਾ ਉਨ੍ਹਾਂ ਜਿਹੜੇ ਪਲੇਸ 100 ਦੇ ਵਿੱਚੋਂ 98 ਬੰਦੇ ਕ੍ਰਿਮੀਨਲ ਹੀ ਨੇ ਕਿਉਂਕਿ ਉਹਨਾਂ ਦਾ ਵੈਰੀਫਿਕੇਸ਼ਨ ਕਰਾਅ ਤੱਕਦੇ ਨੇ ਉਹਨਾਂ ਨੂੰ ਕੋਈ ਪੁੱਛੇ ਇਹਦੇ ਸਰਕਾਰ ਨੂੰ ਵੀ ਨਿਗ੍ਹਾ ਮਾਰਨੀ ਚਾਹੀਦੀ ਆ ਤੇ ਆਪਣੇ ਪਿੰਡਾਂ ਦੇ ਵਿੱਚ ਪੰਚਾਇਤਾਂ ਨੂੰ ਵੀ ਮਤੇ ਪਾਉਣੇ ਚਾਹੀਦੇ ਨੇ ਤੇ ਜੋ ਉਹਨਾਂ ਦੇ ਆਸ-ਪਾਸ ਪਰਵਾਸੀ ਕੋਈ ਵੀ ਆ ਜਾਂ ਕੋਈ ਆਪਣਾ ਮਕਾਨ ਦੇ ਰਿਆ ਕਿਰਾਏ ਤੇ ਤਾਂ ਉਹਨਾਂ ਦੀ ਵੈਰੀਫਿਕੇਸ਼ਨ ਕਰਕੇ ਉਹਨਾਂ ਨੂੰ ਮਕਾਨ ਦੇਣਾ ਚਾਹੀਦਾ ਹੂੰ ਜਿਵੇਂ ਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਵੀ ਕਿਹਾ ਗਿਆ ਸੀ ਕਿ ਅਸੀਂ ਪਰਵਾਸੀਆਂ ਨੂੰ ਬਾਹਰ ਨਹੀਂ ਕੱਢ ਸਕਦੇ ਜਿਵੇਂ ਕਿ ਤੁਸੀਂ ਵੀ ਕਹਿ ਦਿੱਤਾ ਕਿ ਯੂਪੀ ਬਿਹਾਰ ਦੇ ਵਿੱਚ ਆਪਣੇ ਪੰਜਾਬੀ ਰਹਿੰਦੇ ਨੇ ਬਾਹਰ ਆਪਾਂ ਤਾਂ ਨਹੀਂ ਕੱਢ ਸਕਦੇ ਆਪਣਾ ਦੇਸ਼ ਇੱਕ ਆ ਜੀ ਠੀਕ ਹੈ ਸਟੇਟਾਂ ਨੇ ਜਾਂਦਾ ਫਿਰ ਬਾਰਡਰ ਬਣਦੀ ਕੋ ਜਦਾਹ ਪ੍ਰਦੇਸ਼ ਅਲਾਕਾ ਬਣੂਗਾ ਠੀਕ ਹੈ ਜਿਵੇਂ ਕਿ ਸਰ ਕਮੈਂਟਾਂ ਦੇ ਵਿੱਚ ਬਹੁਤ ਕੁਝ ਲੋਕ ਕਹਿੰਦੇ ਨੇ ਕਿ ਹਾਂ ਇਹਨਾਂ ਨੂੰ ਬਾਹਰ ਕੱਢਣਾ ਚਾਹੀਦਾ ਹੈ ਇਦਾਂ ਕਰਨਾ ਚਾਹੀਦਾ ਗੁੱਡ ਬਰੋ ਕਿਉਂਕਿ ਕਈਆਂ ਕਈ ਜਥੇਬੰਦੀਆਂ ਦੇ ਵੱਲੋਂ ਕੀਤਾ ਗਿਆ ਹੈ ਨਾ ਐਲਾਨ ਕਿ ਅਸੀਂ ਡੰਡਾ ਮਾਰਚ ਕਰਾਂਗੇ ਕਿਉਂਕਿ ਹੁਣ ਹੀ ਅਜੇ ਰੀਸੈਂਟ ਪੋਸਟਾਂ ਵਾਇਰਲ ਹੋ ਰਹੀਆਂ ਨੇ ਜਿਹੜੇ ਆਪਣੇ ਸਿੱਖ ਜਥੇਬੰਦੀਆਂ ਦੇ ਵੱਲੋਂ ਕਿਹਾ ਗਿਆ ਨਿਹੰਗ ਜਥੇਬੰਦੀ ਅੱਗੇ ਆ ਰਹੀਆਂ ਨੇ ਕਿ ਅਸੀਂ ਇਨਸਾਫ ਚਾਹੁੰਦੇ ਹਾਂ ਇਹਨਾਂ ਭਈਆਂ ਨੂੰ ਜਾਂ ਕਹਿ ਲਓ ਜਾਂ ਪ੍ਰਵਾਸੀ ਮਜ਼ਦੂਰਾਂ ਨੂੰ ਕਹਿ ਲਓ ਬਾਹਰ ਭਜਾਓ ਹੁਣ ਕਈ ਜਿਹੜੇ ਪ੍ਰਵਾਸੀ ਨੇ 40-40 ਸਾਲ ਤੋਂ ਇੱਥੇ ਰਹਿ ਰਹੇ ਨੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿਉਂਕਿ ਉਹਨਾਂ ਦੇ ਕੋਲ ਕਈ ਵਾਰੀ ਜਿਹੜੇ ਚੰਗੇ ਕੰਮ ਕਰਦੇ ਨੇ ਉਹਦੇ ਨਾਲ ਹੀ ਬੁਰੇ ਵੀ ਫਸ ਜਾਂਦੇ ਨੇ ਕਈ ਨਾਲ ਬੁਰਿਆਂ ਦੇ ਨਾਲ ਚੰਗੇ ਵੀ ਫਸ ਜਾਂਦੇ ਨੇ ਇੱਕ ਮਸੀ ਕਹਿੰਦੇ ਸਾਰੇ ਤਲਾਬ ਨੂੰ ਗੰਦਾ ਕਰ ਦੋ ਠੀਕ ਹੈ ਹੁਣ ਜੇ ਆਪਾਂ ਲਈਏ ਸਾਹ ਪ੍ਰਵਾਸੀ ਆਉਣੇ ਇਸ ਤਾਂ ਉਹਨੂੰ ਕਹਿੰਦੇ ਵੀ ਉਹਨੂੰ ਫਾਂਸੀ ਦੇ ਦੋ ਜਾਂ ਉਹਨੂੰ ਪਬਲਿਕ ਦੇ ਹਵਾਲੇ ਕਰ ਦੋ ਕਾਨੂੰਨ ਸਖਤ ਹੋਣਾ ਚਾਹੀਦਾ ਹੈ ਤਾਂ ਜੋ ਇੱਥੇ ਬਾਹਰ ਕੱਢਣਾ ਕੋਈ ਹੱਲ ਨਹੀਂ ਹੈ ਉਹਦਾ ਗੱਲ ਕੀ ਆ ਉਹ ਬੰਦਾ ਸੀ ਉਹ ਕ੍ਰਾਈਮ ਕਰਕੇ ਆਇਆ ਸੀ ਪਹਿਲਾਂ ਸਜ਼ਾ ਕੱਟ ਕੇ ਆਇਆ ਹੁਣ ਇੱਥੇ ਆ ਕੇ ਕ੍ਰਾਈਮ ਕਰਤਾ ਕੱਲ ਨੂੰ ਉਹਨੂੰ ਜ਼ਮਾਨਤ ਮਿਲ ਜੂ ਜਾਂ ਆਪਣੀ ਸਜ਼ਾ ਕੱਟ ਕੇ ਆ ਜੋ ਫਿਰ ਇੱਥੇ ਰਹੂਗਾ ਉਹ ਚੀਜ਼ ਨਾਲ ਉਹਨਾਂ ਦਾ ਕੋਈ ਦੂਜੇ ਬੰਦੇ ਨਹੀਂ ਡਰ ਪੈਣਾ ਉਹਨੂੰ ਇੱਕ ਜਿਵੇਂ ਬਾਹਰਲੇ ਦੇਸ਼ਾਂ ਦੇ ਵਿੱਚ ਕੰਟਰੀਆਂ ਦੇ ਵਿੱਚ ਸਿਰ ਕਲ ਮੁਕਦਰ ਦੇ ਨੇ ਉਹਨੂੰ ਫਾਂਸੀ ਦਾ ਦੇਣ ਜਾਂ ਪਬਲਿਕ ਦੇ ਭੀੜ ਭੀੜ ਨਹੀਂ ਮਾਰਦਾ ਨਾ ਉਹ ਠੀਕ ਹੈ ਉਹ ਚੀਜ਼ ਦੇ ਵਿੱਚ ਉਹਨੂੰ ਆਪਣੇ ਆਪ ਦੇਖ ਕੇ ਦੂਜਿਆਂ ਨੂੰ ਅਕਲ ਆਉਗੀ ਠੀਕ ਹੈ ਬਾਕੀ ਦੇ ਕੋ ਅਗਲੇ ਦੀ ਹਰ ਇੱਕ ਦੀ ਸੋਚ ਹੈ ਦੇਖੋ ਮੇਰੇ ਕੋਲ ਕੰਮਕਾਰ ਆ ਮੈਂ ਤਕਰੀਬਨ 2 ਮਹੀਨੇ ਆਪ ਦਾ ਸਟਾਪ ਲੱਭਦਾ ਰਿਹਾ ਵੀਡੀਓ ਪਾ ਪਾ ਕੇ ਮੈਨੂੰ ਸਟਾਪ ਨਹੀਂ ਮਿਲਿਆ ਪੰਜਾਬ ਦਾ ਕਿਉਂ ਨਹੀਂ ਮਿਲਿਆ ਕਿਉਂਕਿ ਲੋਕ ਪੜੇ ਦੇਖੋ ਮੈਨੂੰ ਪੜੇ ਲੈ ਕੇ ਬੱਚਿਆਂ ਦੀ ਲੋੜ ਆ ਔਰੇ ਕੰਮ ਕਰਨ ਵਾਸਤੇ ਪੜੇ ਲੈ ਕੇ ਬੱਚਾ ਔਰੇ ਕੰਮ ਕਰਦਾ ਨਹੀਂ ਕੋ ਬਾੜ ਬਾਕੇ ਮੈਂ ਕਿਨੂੰ ਲਵਾ। ਫਿਰ ਵੀ ਮੇਰੇ ਕੋਲ ਆ ਕੇ ਪ੍ਰਵਾਸੀ ਲੋਕ ਕਹਿੰਦੇ ਸੀ ਹਾਂਜੀ ਸਾਡੀ ਕੁੜੀ ਪੜੀ ਲਿਖੀ ਹੈ ਜੀ ਤੁਸੀਂ ਉਹਨੂੰ ਜੌਬ ਤੇ ਰੱਖ ਲਓ ਸਾਹਿਬ ਜੀ। ਮੈਂ ਫਿਰ ਵੀ ਉਹ ਤੋਂ ਘਤਰਾਇਆ ਵੀ ਨਹੀਂ ਯਾਰ ਆਪਾਂ ਪੰਜਾਬੀ ਬੰਦੇ ਰੱਖਣੇ ਨੇ ਨਾ ਪਰ ਉਹ ਰੱਖੇ ਆਗੇ ਟਾਈਮ ਲੱਗੇ ਲੱਭਗੇ ਪਰ ਮੈਨੂੰ ਉਹ ਐਕਸਪਰਟ ਨਹੀਂ ਮਿਲੇ ਜਿਹੜੇ ਐਕਸਪਰਟ ਮੈਨੂੰ ਕੰਮ ਵਾਸਤੇ ਚਾਹੀਦੇ ਸੀ ਉਹ ਐਕਸਪਰਟ ਆਪਣੇ ਬਾਹਰ ਨੇ। ਇੱਕ ਗੱਲ ਸਰ ਏ ਹੈ ਕਿ ਜੇ ਕੋਈ ਪ੍ਰਵਾਸੀ ਮਜ਼ਦੂਰ ਰੇੜੀ ਤਾਂ ਸਭ ਤੋਂ ਜ਼ਿਆਦਾ ਜਿਹੜੇ ਲੋਕ ਨੇ ਨਾ ਉਹ ਪ੍ਰਵਾਸੀ ਕੋਲ ਹੀ ਜਾਣਗੇ ਆਪਣੇ ਪੰਜਾਬੀ ਭਾਈਚਾਰੇ ਨਾਲ ਕੋਈ ਨਹੀਂ ਖੜਦਾ ਹੈਗਾ ਕੀ ਕਹਿਣਾ ਜਦੋਂ ਜਾਣਦੇ ਨੇ ਜੀ ਸਹੀ ਹਾਲਾ ਉਹਨਾਂ ਨੂੰ ਆਪਣੇ ਪੰਜਾਬੀ ਦਾ ਸਾਥ ਦੋ ਨਾ ਇੱਕ ਬੰਦਾ ਉਹਨਦੇ ਕੋਲ ਆਪਣੇ ਪਿੰਡ ਦੇ ਵਿੱਚ ਕੋਈ ਸਬਜ਼ੀ ਵੇਚਣ ਆਲਾ ਆਉਂਦਾ ਇੱਕ ਤਾਂ ਪ੍ਰਵਾਸੀ ਆਉਂਦਾ ਨਾਲ ਉਹਦੀ ਸਬਜ਼ੀ ਵਧੀਆ ਨਹੀਂ ਹੁੰਦੀ ਇੱਕ ਆਪਣਾ ਜੀਵਨਦਰਪਰਾ ਆਪਣੇ ਖੇਤ ਚੋਂ ਲੈ ਕੇ ਆਉਂਦਾ ਲੋਕ ਉੱਤੇ ਉਹ ਤੋਂ ਨਹੀਂ ਲੈਂਦੇ ਠੀਕ ਹੈ ਨਾਲ ਉਹ ਸਸਤੀ ਜਾਂਦਾ ਉਹ ਪ੍ਰਵਾਸੀ ਉੱਤੇ ਕੀ ਹੁੰਦਾ ਇੱਕ ਆਪਣੀ ਅੰਦਰੋਂ ਅੰਦਰ ਜਿੱਦ ਨਹੀਂ ਹੁੰਦੀ ਵੀ ਯਾਰ ਹਾਂ ਅਸੀਂ ਨਹੀਂ ਤਾਂ ਸਬਜ਼ੀ ਲੈਣੀ ਇਹ ਆ ਆਪਾਂ ਪਹਿਲਾਂ ਆਪਣੇ ਪੰਜਾਬੀਆਂ ਨੂੰ ਸਟਰੋਂਗ ਕਰੀਏ ਤੁਸੀਂ ਇੱਕ ਰੇੜੀਆ ਜੋ ਆ ਕੰਮ ਕਰ ਕਰੋ ਪ੍ਰਵਾਸ ਆਪਣਾ ਵੀ ਰੋਕਣਾ ਪਊ ਆਪਾਂ ਨੂੰ ਜਦ ਆਪਾਂ ਆਪਣਾ ਪ੍ਰਵਾਸ ਰੋਕ ਲਾਂਗੇ ਬਾਹਰ ਕੈਨੇਡਾ ਅਮਰੀਕਾ ਦਾ ਜਾਂ ਕਿਤੇ ਦਾ ਵੀ ਤਾਂ ਆਟੋਮੈਟਿਕ ਬਾਹਰ ਦਾ ਪ੍ਰਵਾਸ ਰੁਕੀ ਜਾਊਗਾ ਜਦੋਂ ਉਹਨਾਂ ਨੂੰ ਕੰਮ ਹੀ ਨਹੀਂ ਮਿਲੂਗਾ ਕੰਮ ਹੀ ਆਪਣਾ ਪੰਜਾਬੀ ਕਰ ਦੋ ਫਿਰ ਪ੍ਰਵਾਸ ਕਿੱਥੋਂ ਹੋਊਗਾ ਜੀ ਉਹੀ ਤਾਂ ਗੱਲ ਹੈ ਦੇਖੋ ਅੱਜ ਕੱਲ ਦੀ ਆਪਾਂ ਨੌਜਵਾਨ ਪੀੜ੍ਹੀ ਦੀ ਜੇ ਗੱਲ ਕਰੀਏ ਉਹਨਾਂ ਨੂੰ ਜੇ ਕਹੀਏ ਨਾ ਤੁਸੀਂ ਆਪਣੀ ਪੈਲੀ ਚ ਜਾ ਕੇ ਕਿਸੇ ਚੀਜ਼ ਨੂੰ ਨਕਲ ਲਾਓ ਤਾਂ ਕਦੇ ਆਪਣੇ ਮਾਪੇ ਦੇ ਅੱਖੇ ਨਹੀਂ ਲੱਗਦੇ ਉਹਨਾਂ ਨੇ ਕਿ ਪੰਜਾਬੀ ਦੀ ਇੱਕ ਗੱਲ ਕਹਿ ਲਓ ਵੀ ਸਾਡਾ ਹਰਾਮ ਕਿਤੇ ਹੋਏ ਨੇ ਫਿਰ ਮਾਪਿਆਂ ਨੇ ਵੀ ਫਿਰ ਪ੍ਰਵਾਸੀ ਮਜ਼ਦ ਪਹਿਲਾਂ ਤਾਂ ਆਪਣੇ ਮੋਟਰਾਂ ਤੇ ਰਹਿੰਦੇ ਸੀ ਠੀਕ ਹੈ ਤੇ ਉਸ ਤੋਂ ਬਾਅਦ ਆਪਣੇ ਘਰਾਂ 'ਚ ਆ ਗਏ ਫਿਰ ਲੋਕਾਂ ਨੇ ਪਹਿਲਾਂ ਖੇਤੀਬਾੜੀ ਕਰਦੇ ਫਿਰ ਮੱਝਾਂ ਡੰਗਰਾਂ ਦਾ ਜਾਂ ਹੋਰ ਆਪਣੇ ਕੰਮਕਾਰ ਕਰਨ ਲੱਗੇ ਫਿਰ ਉਹ ਘਰਾਂ 'ਚ ਰਹਿਣ ਲੱਗੇ ਤਾਂ ਹੀ ਉਹ ਕ੍ਰਾਈਮ ਕਰ ਰਹੇ ਨੇ ਕਹਿੰਦੇ ਘਰ ਦਾ ਪੀਤੀ ਲੰਕੜਾ ਹੈ ਆਪ ਉਹਨਾਂ ਨੂੰ ਪੇਤ ਲੈ ਚੁੱਕੇ ਆ ਉਹਨਾਂ ਨੂੰ ਵੀ ਪਤਾ ਵੀ ਹਾਂ ਇਹ ਸਾਡੇ ਬਿਨਾ ਕੰਮ ਨਹੀਂ ਕਰ ਸਕਦੇ ਇਸ ਕਰਕੇ ਅਸੀਂ ਕਹਿੰਨੇ ਆ ਵੀ ਦੇਖੋ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਸਟਰੋਂਗ ਕਰੋ ਉਸ ਤੋਂ ਬਾਅਦ ਵਿੱਚ ਆਪ ਦਾ ਪ੍ਰਵਾਸ ਰੋ ਉਹ ਦੂਜਾ ਪ੍ਰਵਾਸ ਆਪਣੇ ਆਪ ਰੋ ਕਰੀਵਾ ਹੁਣ ਆਪਣੇ ਬੱਚੇ ਕੈਨੇਡਾ 'ਚ ਜਾ ਰਹੇ ਨੇ ਕੰਮ ਕਰ ਹੈ ਨਹੀਂ ਉਧਰ ਲੋਕ ਬੱਚੇ ਬੇਲੀ ਬੈਠੇ ਨੇ ਠ ਨੇ ਆਪਾਂங்களே ॠद्रकੰ ਮੀਨੇਗਾ ਠੀਕ ਹੈ ਕੋਈ ਹੋਰ ਕੰਟਰੀਆਂ ਦੀ ਫੈਲ ਆ ਰਹੇ ਕੋਈ ਹੋਰ ਦੀ ਉਹ ਤਾਂ ਹੀ ਨਹੀਂ ਲਾ ਰਹੇ ਆਪਾਂ ਵੀ ਉਧਰ ਕੰਮ ਨਹੀਂ ਹੈਗਾ ਜਦ ਆਪਣੇ ਪੰਜਾਬ ਚ ਆਪਣਾ ਪੰਜਾਬੀ ਕੰਮ ਕਰੂਗਾ ਉਹਨਾਂ ਨੂੰ ਕੰਮ ਹੋਰੇ ਮਿਲੂਗਾ ਨਹੀਂ ਆਪਣੇ ਆਪ ਜਾਣਗੇ ਆਪਣੇ ਭਜਾਉਣ ਦੀ ਲੋੜ ਹੀ ਨਹੀਂ ਹੈਗੀ ਪਰ ਇੱਕ ਗੱਲੇ ਕਿ ਸਰ ਹੁਣ ਪੰਜਾਬੀ ਬੰਦਾ ਫੈਕਟਰੀਆਂ ਚ ਕੰਮ ਕਰੇ ਕਿਵੇਂ ਉਹ ਉਹੀ ਗੱਲ ਹੋਗੀ ਕਿ ਅਸੀਂ ਸਿਰਫ ਕਹਿਣਾ ਜਾਣਦੇ ਆ ਕਿ ਇਹ ਤੇ ਮਤੇ ਪਾ ਲੋ ਦੇਖੋ ਥੋੜਾ ਜਿਹਾ ਆਪਾਂ ਨੂੰ ਵੀ ਦੇਖਣਾ ਪਊਗਾ ਜਿਹੜੇ ਫੈਕਟਰੀ ਵਾਲੇ ਨੇ ਉਹਨਾਂ ਨੂੰ ਵੀ ਦੇਖਣਾ ਪਊਗਾ ਉਹਨਾਂ ਨੂੰ ਕੀ ਆ ਵੀ ਉਹ ਆਪਣੀ ਤਨਖਾਹ ਦੇਖਦੇ ਨੇ ਸੈਲਰੀ ਦੇ ਦੇ ਸਾਡਾ ਬਜਟ ਘਟਾ ਵੀ ਸਾਨੂੰ 6000 ਰੁਪਏ ਚੰਦਾ ਮਿਲ ਗਿਆ ਨਾ ਪੰਜਾਬੀ ਬੰਦਾ ਸੀ ਇਹ ਚ ਪਰਿਵਾਰ ਕਿਵੇਂ ਪਾਲੂਗਾ ਹੁਣ ਉਹ ਤਾਂ ਉਹਨਾਂ ਦਾ ਸਾਰਾ ਪਰਿਵਾਰ ਆ ਉਹਨਾਂ ਦਾ ਕਿਸਾਨ ਨੂੰ ਖਾ ਕੇ 20 ਰੁਪਏ ਦੇ ਚੌਲ ਪੈ ਜਾਣਾ ਠੀਕ ਹੈ ਪ੍ਰਵਾਸੀ ਦੇ ਹੋਰ ਵੀ ਕਰਤੇ ਨੇ ਬੱਚਿਆਂ ਨੂੰ ਪੜਾਉਣਾ ਲਗਾਉਣਾ ਉਹ ਤਾਂ ਲੂਣ ਚਾਰ ਨਾਲ ਰੋਟੀ ਵੀ ਖਾ ਲੈਣੀ ਹੁਣ ਪੰਜਾਬੀ ਇਹ ਚੀਜ਼ ਨਹੀਂ ਕਰ ਸਕਦਾ ਕਰੂਗਾ ਮੈਡਮ ਭੀਕ ਮੰਗ ਲੰਦਾ ਪਹਿਲਾਂ ਤਾਂ ਪੰਜਾਬੀ ਆਪਣੀ ਭੀਕ ਦੇਣੀ ਬੰਦ ਕਰੇ ਸਭ ਤੋਂ ਵੱਧ ਪਰਵਾਸ ਵੀ ਮੰਗਰੇ ਨਾਲ ਆ ਕੇ ਪੰਜਾਬੀ ਮੰਗਰੇ ਆ ਠੀਕ ਹੈ ਇਹ ਚੀਜ਼ਾਂ ਜਿਹੜਾ ਆਪਾਂ ਇੱਕ ਬੰਦ ਕਰ ਦਾਂਗੇ ਤਾਂ ਆਟੋਮੈਟਿਕ ਪ੍ਰਵਾਸ ਰੁਕੂਗਾ ਆਪਦੇ ਆਪ ਦੇ ਏਰੀਆ 'ਚ ਜਿੱਥੇ ਬੱਚੇ ਵਿਹਲੀ ਬੈਠੇ ਨੇ ਪੜ੍ਹੇ ਲਿਖੇ ਨੇ ਦੇਖਰੋ ਨਾਲ ਕੋਲ ਰੁਜ਼ਗਾਰ ਤਾਂ ਉਹਨੂੰ ਪੈਸਾ ਨਹੀਂ ਹੈ ਕਿ ਉਹਨਾਂ ਨੂੰ ਰੁਜ਼ਗਾਰ ਤੋਣ ਲਈ ਹੈਲਪ ਕਰੋ ਉਹਨਾਂ ਨੂੰ ਰੁਜ਼ਗਾਰ ਦਿਰਾਓ ਤੇ ਕੰਮ ਹੁਣ ਮੰਨ ਲਓ ਇੱਕ ਥਾਂ 'ਤੇ 10 ਜਿਹੜੀਆਂ ਪੰਜਾਬੀ ਲੱਗੇ ਨੇ ਇੱਕ ਭਈਏ ਦੀ ਲੱਗੀ ਹੋਈ ਆ ਤਾਂ ਆਟੋਮੈਟਿਕ ਆਪਾਂ ਪੰਜਾਬੀ ਤੋਂ ਹੀ ਆਟਮ ਖਰੀਦਾਂਗੇ ਉਹ ਆਪਣੇ ਆਪ ਆਜੂਗਾ ਠੀਕ ਹੈ ਜਦੋਂ ਦਾ ਉਹ ਰੋਟੀ ਪਾਣੀ ਨਹੀਂ ਬਣੂਗਾ ਉਹ ਕੂਗਾ ਮੈਂ ਰਹਿ ਕੇ ਕੰਮਾਂ ਆਮਰ ਕੋ ਕਹਿੰਦੇ ਇੱਕ ਜੱਟ ਦੇ ਸੀਰੀਜ਼ ਆ ਹਨਾ ਉਹ ਚੀਜ਼ ਹੁੰਦੀ ਆ ਤੇ ਹਰ ਇੱਕ ਹੁਣ ਮੇਰੇ ਕੋਲ ਉਹੀ ਲਾ ਲੋ ਮੈਨੂੰ ਜਾ ਪਾਣੀ ਵਾਸਤੇ ਕੁੜੀ ਦੀ ਲੋਡ ਸੀ ਕਿਸੇ ਭਾਈ ਕਿਸੇ ਨੇ ਹਾਂ ਨਹੀਂ ਕਰੀ ਤਿੰਨ ਮਹੀਨੇ ਐਂਡ ਤੇ ਆ ਕੇ ਮੈਨੂੰ ਪ੍ਰਵਾਸੀ ਰੱਖਣੀ ਪਈ ਠੀਕ ਹੈ ਉਹ ਮੇਰੀ ਮਜਬੂਰੀ ਬਣ ਗਈ ਜੇਕਰ ਹੁਣ ਉਰੇ ਦੀਆਂ ਕੁੜੀਆਂ ਗੱਤਰੀਆਂ ਉਰੇ ਦੇ ਲੋਕ ਕੰਮ ਕਰਨ ਫਿਰ ਆਪਾਂ ਕਿਉਂ ਰੱਖੀ ਠੀਕ ਹੈ ਨਹੀਂ ਨਾਲੇ ਹਰ ਟਾਈਮ ਆਪਣਾ ਤਿਆਰ ਰੱਖਣਾ ਪੈਂਦਾ ਹਨਾ ਸਾਰਾ ਕੁਝ ਚੈੱਕ ਕਰਨਾ ਪੈਂਦਾ ਉਹ ਚੀਜ਼ਾਂ ਵੀ ਇਹਦੇ ਕਰਕੇ ਪਹਿਲਾਂ ਆਪ ਦੇ ਆਪ ਸਟਰੋਂਗ ਹੋ ਗੋ ਉਸ ਤੋਂ ਬਾਅਦ ਕੰਮ ਕਰੋ ਆਪਣੇ ਪੰਜਾਬ ਦੇ ਵਿੱਚ ਕੰਮ ਹੀ ਆਪ ਇਹਨਾਂ ਗੱਲੋ ਕਿ ਪੰਜਾਬ ਦੇ ਵਿੱਚ ਆਪਣੇ ਜੋਗੇ ਕੰਮ ਹੋਵੇ ਪ੍ਰਵਾਸ ਆਪਣੇ ਆਪ ਰੁਕ ਜਾਊਗਾ ਜਿੱਦਾਂ ਆਪਾਂ ਕੈਨੇਡਾ ਤੋਂ ਰੁੱਕ ਗਏ ਉਦੋਂ ਹੀ ਪੰਜਾਬ ਤੋਂ ਬਾਹਰਲਾ ਪ੍ਰਵਾਸ ਰੁਕ ਜਾਊਗਾ ਤੇ ਬਾਕੀ ਜਿਹੜੇ ਬੰਦੇ ਨੇ ਇਹ ਕਾਨੂੰਨੀ ਹਰਕਤ ਕਰੀਆ ਉਹਨੂੰ ਪੀੜ ਦੇ ਹਵਾਲੇ ਕੀਤਾ ਜਾਣਾ ਚਾਹੀਦਾ ਜਾਂ ਉਹਨੂੰ ਫਾਂਸੀ ਮਿਲਣੀ ਚਾਹੀਦੀ ਆ ਇਹ ਸਾਡੀ ਮੰਗ ਆ ਜੀ ਉਹ ਵੀ ਸਾਰੇ ਇੱਕ ਪੰਜਾਬੀ ਦੀ ਕਹਾਵਤ ਆ ਜਾਂਦੀ ਹੈ ਕਿ ਜੇ ਤੁਸੀਂ ਅਜਿਹਾਂ ਮਤੇ ਪਾਸ ਕਰਨੇ ਨੇ ਪ੍ਰਵਾਸੀ ਨੂੰ ਬਾਹਰ ਕੱਢਣਾ ਹੈ ਤਾਂ ਇਹ ਸਿਰਫ ਗੱਲਾਂ ਹੀ ਰਹਿ ਗਈਆਂ ਤੇ ਹੁਣ ਕਹਿੰਦੇ ਵੀ ਬਿੱਲੀ ਦੇ ਗਲ ਟੱਲੀ ਪਾਉ ਕੋਣ ਹਣ ਉਹ ਕੀ ਗੱਲ ਆ ਇਹ ਆਪਾਂ ਨੂੰ ਪਾਉਣੀ ਪੈਣੀ ਆ ਆਪ ਦਾ ਕਹਿਮੋ ਮੈਂ ਦੇਖੋ ਬਾਰ-ਬਾਰ ਕਹਿ ਰਹੇ ਆਪ ਸਟਰੋਂਗ ਹੋ ਐਥਿਕ ਪੈਤਾਲੋਂ ਇਹ ਨਾ ਕਿ ਉਹ ਵੀ ਅੱਜ ਤੁਸੀਂ ਇਹਦੇ ਕੋ ਸਪੈਸ਼ਲ ਘਰ ਟਰਾਲੀਆਂ ਗੱਡੀਆਂ ਲੈ ਆ ਲਿਆ ਕਿ ਲੋਕਡਾਊਨ ਦੇ ਵਿੱਚ ਲੈ ਕੇ ਆਉਂਦੇ ਰਹੇ ਨੇ ਕਿਉਂ ਲੈ ਕੇ ਆਉਂਦੇ ਰਹੇ ਕਿਉਂਕਿ ਆਪਣੇ ਬੱਚੇ ਉਹ ਰਹੇ ਨਹੀਂ ਆਪਣੇ ਬੱਚੇ ਕੰਮ ਕਰਕੇ ਰਹੇ ਨਹੀਂ ਕਰੋ ਪਹਿਲਾਂ ਸਟਰੋਂਗ ਆਪ ਦੇਖੋ ਸੌਦੀ ਕਿਸਨਾਤੀ ਵੀ ਪੰਜਾਬ ਦੇ ਵਿੱਚ ਜਿੰਨਾ ਕੰਮ ਆ ਉਹ ਪੰਜਾਬੀ ਦਾ ਆਪਣਾ ਹੱਕ ਬਣਦਾ ਕਰਨ ਦਾ ਆਪ ਕਰੋ ਉਹ ਆਉਣਗੇ ਉਹਨਾਂ ਨੂੰ ਕਿਤੇ ਜਗ੍ਹਾ ਨਹੀਂ ਮਿਲਣੀ ਉਹਨਾਂ ਨੂੰ ਕਿਤੇ ਜੋਬ ਨਹੀਂ ਮਿਲਣੀ ਉਹ ਆਪਣੇ ਆਪ ਵਾਪਸ ਜਾਣਗੇ ਠੀਕ ਹੈ ਤੇ ਜਿਹੜੇ ਜੋਬ ਦਿੰਦੇ ਨੇ ਫੈਕਟਰੀਆਂ ਜਾਂ ਅਰਬ ਵਗੈਰਾ ਲੇਵਲ ਦੇ ਵਿੱਚ ਜਾਂ ਉਸੇ ਵਿੱਚ ਵੀ ਕੰਮ ਆ ਉਹਨਾਂ ਮੇਰੇ ਮਾਲਕਾਂ ਨੂੰ ਵੀ ਅਪੀਲ ਆ ਵੀ ਤੁਸੀਂ ਆਪਣਾ ਜਿਹੜੀ ਤੁਹਾਡੀ ਕੋਈ ਸੈਲਰੀ ਆ ਉਹਨੂੰ ਅਪ ਕਰੋ ਪੰਜਾਬੀ ਬਾਹਰਲੇ ਬੰਦੇ ਨੂੰ ਬੱਦ ਕੰਮ ਕਰੋ ਉਹਨੇ ਸੈਲਰੀ ਵਧਾਓ ਤੇ ਉਹ ਆਪਣੇ ਆਪ ਕੰਮ ਤੇ ਆਉਣਗੇ ਤੇ ਉਹਨਾਂ ਨੂੰ ਕਿਸੇ ਦੀ ਲੋੜ ਨਹੀਂ ਪਊਗਾ ਤੇ ਪ੍ਰਵਾਸ ਆਪਣੇ ਆਪ ਵਾਪਸ ਹੋ ਜਾਏਗਾ ਬਿਲਕੁਲ ਬਿਲਕੁਲ ਅੱਜ ਤੱਕ ਦੇਖਿਆ ਜਾਂਦਾ ਕਿ ਕਈ ਦਫਤਰਾਂ ਦੇ ਵਿੱਚ ਵੀ ਨਾ ਕਈ ਕੰਪਨੀਆਂ ਦੇ ਵਿੱਚ ਵੀ ਨਾ ਜ਼ਿਆਦਾਤਰ ਜੜੇ ਹੁੰਦੇ ਨੇ ਨਾ ਯੂਪ ਜਿਹੜੇ ਉਹਨਾਂ ਨੇ ਅਸਿਸਟੈਂਟ ਬਣਾਏ ਹੁੰਦੇ ਨੇ ਹਨਾ ਜੀ ਟੋਲ ਤੇ ਜਾਓ ਉੱਥੇ ਪ੍ਰਵਾਸ ਬੈਂਕਾਂ ਦੇ ਵਿੱਚ ਉੱਥੇ ਵੀ ਹਿੰਦੀ ਬੋਲਦੇ ਆ ਰੇਲਵੇ ਸਟੇਸ਼ਨ ਦੇ ਵਗ ਜੋ ਉੱਥੇ ਵੀ ਹਿੰਦੀ ਆ ਆਪਣੇ ਵਾਲ ਦੇ ਕੈਨੇਡਾ ਅਮਰੀਕਾ ਬੈਠੇ ਨੇ ਠੀਕ ਹੈ ਨਹੀਂ ਤੇ ਤੁਹਾਡੀ ਵੀਡੀਓ ਜਿਹੜੀ ਵੀ ਕਹਨੇ ਆ ਵੀ ਭਾਈ ਆਉਣ ਵਾਲਾ ਜਿਹੜਾ ਪੰਜਾਬ ਦਾ ਭੂਇੱਖਾ ਉਹ ਬਾਹਰ ਆ ਉਹਨਾਂ ਨੇ ਜੇ ਪੰਜਾਬ ਸਾਹਮਣੇ ਤਾਂ ਉਰੇ ਆ ਕੇ ਕੰਮ ਕਰਨਾ ਪਊਗਾ ਤੇ ਕੰਮ ਕਰੋ ਇਮਾਨਦਾਰੀ ਨਾਲ ਕਰੋ ਤੇ ਸਰਕਾਰਾਂ ਵੀ ਸਿੱਧੀਆਂ ਹੋਣਗੀਆਂ ਸਰਕਾਰਾਂ ਨੇ ਵੀ ਆਪਣੇ ਆਪ ਰਾਜ ਕਰਨਾ ਜੀ ਜਦਾ ਅਗਲਾ ਕਹਿੰਦਾ ਵੀ ਬੰਦਾ ਦਾ ਕੋਈ ਹੈ ਨਹੀਂ ਮਜ਼ੁਰਕ ਨੇ ਮਜ਼ੁਰਕਾ ਆਪਣੇ ਇੰਨੇ ਪੜ੍ਹੇ ਲਿਖੇ ਨਹੀਂ ਵਿੱਚ ਪੜ੍ਹੇ ਲਿਖੇ ਵੀ ਹੈਗੇ ਠੀਕ ਹੈ ਤੇ ਬੂਡ ਪਾਉਣੀ ਆ ਕਿਹਨੂੰ ਪਾਉਣੀ ਆ ਉਹੀ ਸਿਸਟਮ ਪੁਰਾਣਾ ਪਰ ਜਿਹੜਾ ਆਪਣੀ ਨਵੀਂ ਪੜ੍ਹੇ ਲਿਖੀ ਜਨਨੇ ਸੁਣੋਣੀ ਸੀ ਉਹ ਬਾਰ-ਬਾਗੀ ਉਹ ਆਪਣਾ ਦਿਮਾਗ ਇੱਥੇ ਲਾਵੇ ਨਾ ਕਿ ਬਾਹਰ ਜੀ ਬਹੁਤ-ਬਹੁਤ ਸ਼ੁਕ ਦਿੱਤੀ ਹੈ ਸੋ ਦੋਸਤੋ ਜਿਵੇਂ ਕਿ ਤੁਸੀਂ ਸੁਣਿਆ ਹੀ ਹੈ ਕਿ ਅਗਰ ਜੇ ਪ੍ਰਵਾਸ ਨੂੰ ਰੋਕਣਾ ਤਾਂ ਸਾਨੂੰ ਪੰਜਾਬੀ ਜੜੇ ਨੇ ਜਿਹੜੇ ਪੰਜਾਬ ਦੇ ਵਿੱਚ ਰਹਿੰਦੇ ਨੇ ਮੁੰਡੇ ਕੁੜੀਆਂ ਨੂੰ ਅੱਗੇ ਆਉਣਾ ਪਏਗਾ ਉਹਨਾਂ ਨੂੰ ਜਿਵੇਂ ਉਹ ਸ਼ਰਮ ਕਰਦੇ ਨੇ ਕਿ ਅਸੀਂ ਆਵਲਾ ਕੰਮ ਨਹੀਂ ਕਰਨਾ ਤੁਹਾਨੂੰ ਉਹ ਵੀ ਕੰਮ ਕਰਨਾ ਪਏਗਾ ਤਾਂ ਹੀ ਜਿਹੜਾ ਪ੍ਰਵਾਸੀ ਮਜ਼ਦੂਰ ਨੇ ਉਹ ਇੱਥੋਂ ਜਾ ਸਕਣਗੇ ਕਿਉਂਕਿ ਜਦੋਂ ਇੱਥੇ ਪੰਜਾਬੀ ਕੰਮ ਕਰਨ ਲੱਗੇ ਫਿਰ ਪ੍ਰਵਾਸੀਆਂ ਦੇ ਤਾਂ ਵੈਸੇ ਵੀ ਲੋੜ ਨਹੀਂ ਪੈਣੀ ਸੋ ਤੁਹਾਨੂੰ ਮੇਰੀ ਇਹ ਵੀਡੀਓ ਕਿਵੇਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ